ਹੈਲੋ, ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਪਲੀਜ਼ ਜੇਕਰ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ।
ਤਾਂ ਬੋਲਿਆ।
ਹਾਏ ਤੇਰੇ ਮੈਂ ਮੁੱਕਿਆ ਮਾਰੂ, ਕਹਿੰਦਾ ਸੀ ਤੇ ਮੈਨੂੰ ਪਤਾ ਸਵੇਰੇ ਸਵੇਰੇ ਮੈਨੂੰ ਗੁੱਸਾ ਆ ਗਿਆ। ਮੈਂ ਇਹਨੂੰ ਕੋਈ ਕੰਮ ਕਿਹਾ ਸੀਗਾ, ਪੁੱਤ ਉਹ ਕੰਮ ਕਰਿਆ ਜਾ ਕੇ।
ਕਿੱਥੇ ਕੰਮ ਲੋਟ ਹੀ ਨਹੀਂ ਆਉਂਦੇ।
ਇਹ ਕਹਿੰਦਾ ਨਹੀਂ ਅਜੇ ਲੈ ਤੇਰੇ ਕੰਮ ਤਾਂ ਕਹਿੰਦਾ ਮੰਮੀ ਲੋਟ ਹੀ ਨਹੀਂ ਆਉਂਦੇ। ਵੀ ਦੱਸੋ ਹਨਾ, ਸਾਰੇ ਕਮੈਂਟ ਕਰਕੇ ਇਹ ਦੱਸਿਓ ਵੀ ਮਾਂ ਪਿਓ ਨੇ ਜਿਹੜੇ ਬੱਚਿਆਂ ਲਈ ਇਹ ਕੰਮ ਕਰਦੇ ਨੇ ਹਨਾ, ਆਪਦੀ ਤਾਂ ਲੰਘ ਚੁੱਕੀਆਂ ਨੇ। ਤੇ ਇਹਨੂੰ ਥੋੜਾ ਜਿਹਾ ਕੰਮ ਕਿਹਾ ਸੀ, ਬਸ ਉਹ ਤੋਂ ਹੀ ਸਾਡੇ ਦੋਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ, ਇੰਨੀ ਜ਼ਿਆਦਾ ਹੋਈ ਨਾ। ਇਹਨੂੰ ਇਹ ਡਰ ਜਾ ਹੋ ਗਿਆ ਸੀ ਮੰਮੀ ਕਿਤੇ ਰੱਬ ਦੀ ਸਹੁੰ ਨਾ ਟੁੱਟ ਜੇ, ਰੱਬ ਨੂੰ ਬੜਾ ਮੰਨਦਾ ਇਹ ਵਾਹਿਗੁਰੂ ਜੀ ਨੂੰ ਹਨਾ। ਮੈਂ ਕਿਹਾ ਪੁੱਤ ਕੋਈ ਗੱਲ ਨਹੀਂ, ਸਹੁੰ ਤੂੰ ਨਾ ਤੋੜ, ਮੈਂ ਤੈਨੂੰ ਬੁਲਾ ਰਹੀ ਹਾਂ, ਤੂੰ ਬੋਲ ਪਾ ਹਨਾ। ਤੇ ਹੁਣ ਬੋਲਿਆ ਕਾਕਾ, ਹੁਣ ਇਹ ਕਹਿੰਦਾ ਮੈਨੂੰ ਗਲਤ ਨਾ ਬੋਲੀ। ਸਵੇਰੇ ਸਵੇਰੇ ਮੇਰਾ ਇੰਨਾ ਬੀਪੀ ਵਧਿਆ, ਇੰਨਾ ਬੀਪੀ ਵਧਿਆ, ਮੈਂ ਕਿਹਾ ਤੂੰ ਆਖੇ ਨਹੀਂ ਲੱਗਿਆ ਹੈਗਾ, ਮੈਨੂੰ ਤਾਂ ਬੋਲਣਾ ਪਿਆ ਹਨਾ। ਤੇ ਚਲੋ ਕੋਈ ਨਾ, ਸਾਰੇ ਬੱਚਿਆਂ ਦੀਆਂ ਮਾਵਾਂ ਨਾਲ ਥੋੜ੍ਹੀ ਥੋੜ੍ਹੀ ਜਿਹੀ ਹੁੰਦੀਆਂ ਰਹਿੰਦੀਆਂ ਨੇ, ਮਾਵਾਂ ਦੀ ਬੱਚਿਆਂ ਨਾਲ ਹਨਾ। ਸੁੱਖ ਨਾਲ ਜਦੋਂ ਵੱਡੇ ਹੋ ਗਏ ਆਪੇ ਇਹਨਾਂ ਨੂੰ ਉਹ ਆ ਜਾਣਾ, ਐਨੀ ਨਹੀਂ ਜਾਣਾ, ਥੋੜ੍ਹੀ ਜਿਹੀ ਹੋਈ ਤੀ ਉਹਦੇ ਨਾਲ ਹੀ ਗੁੱਸਾ ਹੋ ਗਿਆ ਸਾਡਾ ਇੱਕ ਦੂਜੇ ਦਾ। ਮੈਂ ਇਹਨੂੰ ਕਹਿ ਤਾ, ਪਹਿਲਾਂ ਮੈਂ ਕਿਹਾ ਸੀ ਨਾ ਮੈਂ ਤੈਨੂੰ ਬੁਲਾਉਂਦੀ ਨਹੀਂ, ਇਹ ਵਿਚਾਰਾ ਮੇਰੇ ਕੋਲ ਬਾਹਰੇ ਬਰਾਂਡੇ 'ਚ ਗਿਆ ਹੋਇਆ, ਉੱਥੇ ਬਹਿ ਗਈ ਜਾ ਕੇ ਤੇ ਗੱਲਾਂ ਗੱਲਾਂ 'ਚ ਬੁਲਾਵੇ। ਮੈਂ ਕਿਹਾ ਨਹੀਂ ਮੈਂ ਤੈਨੂੰ ਬੁਲਾਉਣਾ ਨਹੀਂ ਹਰਮਨ, ਮੈਂ ਤੈਨੂੰ ਬੁਲਾਉਣਾ ਨਹੀਂ ਹੈਗਾ ਹਨਾ। ਫਿਰ ਇਹ ਕਹਿੰਦਾ ਚੱਲ, ਇਹ ਫਿਰ ਅੱਕ ਕੇ ਵਿਚਾਰਾ ਆ ਗਿਆ ਮੇਰੀ ਮਿੰਨਤਾਂ ਜਿਹੀਆਂ ਕਰਕੇ ਉੱਥੇ, ਕਹਿੰਦਾ ਮੰਮੀ ਹੁਣ ਮੈਂ ਵੀ ਨਹੀਂ ਬੁਲਾਉਣਾ ਹੈਗਾ, ਕਹਿੰਦਾ ਜੇ ਤੁਸੀਂ ਨਹੀਂ ਬੁਲਾਉਣਾ ਤਾਂ ਮੈਂ ਵੀ ਨਹੀਂ ਬੁਲਾਉਣਾ। ਇਹ ਆ ਮਾਵਾਂ ਨੂੰ ਫਿਰ ਵੀ ਤਰਸ ਜਿਹਾ ਆ ਜਾਂਦਾ। ਮੈਂ ਆਈ, ਮੈਂ ਕਿਹਾ ਚਲੋ ਕੌਫੀ ਬਣਾ ਕੇ ਲੈ ਕੇ ਆਉਂਦੀ ਹਾਂ ਹਨਾ। ਫੇਰ ਚਲੋ ਜੀ ਆਪਾਂ ਕੌਫੀ ਬਣਾ ਕੇ ਲੈ ਆਏ ਹਾਂ। ਹੁਣ ਇਹਨੂੰ ਮਨਾਇਆ ਤੇ ਉਧਰੋਂ ਏਸੀ ਲਾ ਲਿਆ ਗਾ, ਹੁਣ ਕੌਫੀ ਪੀਊਗਾ। ਦਾਲ ਭੁਜੀਆ ਪਿਆ ਸੀ ਥੋੜਾ ਜਿਹਾ, ਖਾ ਰਿਹਾ ਉਹ। ਹੁਣ ਕਹਿੰਦਾ ਮੰਮੀ ਕੁਛ ਖਾਣ ਨੂੰ ਵੀ ਨਹੀਂ ਹੈਗਾ। ਮੈਂ ਕਿਹਾ ਕਿਉਂ, ਪਤਾ ਲੱਗਦਾ ਮਾਵਾਂ ਤੋਂ ਵੀ। ਨਹੀਂ ਤਾਂ ਨਾ ਰੋਜ਼ ਅੱਧੇ ਘੰਟੇ ਬਾਅਦ ਮੰਮੀ ਕੁਛ ਖਾਣ ਨੂੰ ਬਣਾ ਦਿਓ, ਕੁਛ ਖਾਣ ਨੂੰ ਬਣਾ ਦਿਓ। ਅੱਜ ਕਿਵੇਂ ਰਿਹਾ ਚਾਰ ਘੰਟੇ ਮਾਂ ਨੂੰ ਬੁਲਾਏ ਬਿਨਾਂ ਤੇ ਖਾਦੇ ਬਿਨਾਂ, ਰੋਟੀ ਰੋਟੀ ਖਾ ਕੇ ਉਹ ਦਸ ਵੀਹ ਮਿੰਟਾਂ ਬਾਅਦ ਹੀ ਕਹਿ ਦਿੰਦਾ ਮੰਮੀ ਕੁਛ ਖਾਣ ਨੂੰ ਦਿਓ, ਕੁਛ ਖਾਣ ਨੂੰ ਦਿਓ। ਠੀਕ ਰਿਹਾ ਅੱਜ ਥੋੜਾ ਜਿਹਾ ਹਨਾ। ਚੱਲ ਕਾਫੀ ਚੱਕ ਪੁੱਤ। ਆ ਦੇਖੋ ਜੀ ਅਸੀਂ ਬਣਾ ਲਈਏ ਕਾਫੀ ਅੱਜ। ਕਾਫੀ ਨਾਲ ਨਾ ਕਹਿੰਦੇ ਐਨਰਜੀ, ਐਨਰਜੀ ਆ ਜਾਂਦੀ ਹੈ ਹਨਾ, ਐਨਰਜੀ ਹੁੰਦਾ, ਐਨਰਜੀ ਆ ਜਾਂਦੀ ਹੈ। ਅੱਜ ਸਰੀਰ ਵੀ ਥੋੜਾ ਜਿਹਾ ਡਾਊਨ ਜਿਹਾ ਹੋਇਆ ਪਿਆ ਤੇ ਪਤਾ ਨਹੀਂ ਬੀਪੀ ਵਧਿਆ ਹੋਇਆ ਸੀ, ਪਤਾ ਨਹੀਂ ਘਟਿਆ ਹੋਇਆ ਸੀ, ਪਤਾ ਨਹੀਂ ਹੈ ਕੁਛ।
ਬੱਦਲਵਾਈ ਹੋ ਜੀ, ਦੇਖੋ ਖੇਤ ਖੋਲ ਕੇ।
ਹਾਂ ਬੱਦਲਬਾਈ ਤਾਂ ਹੋ ਗਈ ਪੁੱਤ, ਹੋਈ ਪਈ ਹੈ। ਮੈਂ ਕੱਪੜੇ ਸੁੱਕਣੇ ਪਾਏ ਹੋਏ ਨੇ, ਲਾ ਕੇ ਲੈ ਕੇ ਆਉਣੀ ਆ ਸਗੋਂ। ਹੁਣ ਮੁੰਡਾ ਮੇਰਾ ਬੋਲਦਾ ਜੀ ਤਾਂ ਇਹਦਾ ਵੀ ਨਹੀਂ ਲੱਗਦਾ ਹੈਗਾ, ਬੁਲਾਵੇ ਭਾਵੇਂ ਨਾ ਬੁਲਾਵੇ, ਮੇਰੇ ਨਾਲ ਹੀ ਖੇਬੜਨਾ ਹੁੰਦਾ ਇਹਨੇ। ਡੈਡੀ ਤਾਂ ਚਲੇ ਜਾਂਦਾ ਆਪਦੇ ਕੰਮ ਕਰਦੇ। ਹਾਂ ਬੱਦਲ ਤਾਂ ਹੋਇਆ ਹੀ ਪਿਆ, ਬੱਦਲ ਪਏ ਆ। ਸਵੇਰੇ ਧੁੱਪ ਜੀ ਸੀਗੀ, ਕੱਪੜੇ ਧੋਤੇ ਸੀਗੇ ਮੈਂ ਸਵੇਰੇ ਸਵੇਰੇ, ਤੇ ਹੁਣ ਬੱਦਲਵਾਈ ਸੁੱਕ ਗਏ ਹੋਣਗੇ ਕੱਪੜੇ ਤਾਂ ਹਨਾ। ਕੌਫੀ ਵਗੈਰਾ ਪੀ ਕੇ ਫਿਰ ਆਪਾਂ ਕੱਪੜਿਆਂ ਨੂੰ ਲਾ ਕੇ ਇਹਨਾਂ ਦੀ ਕਰਦੇ ਹਾਂ ਤੈਅ। ਫਿਰ ਉਦੋਂ ਬਾਅਦ ਦੇ ਵਿੱਚ ਹੋ ਜੀ ਸ਼ਾਮ ਦਾ ਟਾਈਮ ਹੋ ਚੁੱਕਿਆ, ਸਾਢੇ ਚਾਰ ਹੋ ਚੁੱਕੇ ਨੇ। ਫਿਰ ਆਪਾਂ ਦਾਲ ਸਬਜ਼ੀ ਦਾ ਸੋਚਦੇ ਹਾਂ ਵੀ ਕੀ ਬਣਾਉਣੀ ਆ ਹਨਾ। ਇਹ ਵੀ ਰੋਜ਼ ਦਾ ਇੱਕ ਤਰ੍ਹਾਂ ਦਾ ਟਾਰਗੇਟ ਜਿਹਾ ਹੁੰਦਾ, ਸਬਜ਼ੀ ਰੋਜ਼ ਰੋਜ਼ ਕੀ ਬਣਾਈਏ, ਕਿਉਂਕਿ ਇੱਕ ਸਬਜ਼ੀ ਤੋਂ ਵੀ ਰੋਜ਼ ਆਪਾਂ ਨੂੰ ਪਤਾ ਹੀ ਹੈ ਵੀ ਮੌਸਮ ਦੇ ਅਨੁਸਾਰ ਹੀ ਸਬਜ਼ੀਆਂ ਹੁੰਦੀਆਂ ਨੇ ਹਨਾ। ਤੇ ਉਹ ਬੈਠਾ ਜੀ ਕਾਂ, ਲੈ ਕਾਂ ਕਾਂ ਕਰਦਾ ਹੁਣ ਤਾਂ ਕਾਂ ਜੇ ਮਸੀਂ। ਆ ਜਾ ਭਰਾਵਾ ਆ ਜਾ, ਤਾਰ ਤੇ ਹੈਂ। ਚਿੜੀ ਤਾਂ ਭੱਜ ਗਈ ਉੱਧਰ, ਭੱਜ ਗਈ। ਕੀ ਦਿਸ ਕੀ ਆ, ਓਏ ਕਾਈਆ ਕਾਇਆ ਕੀ ਹੈ ਦੱਸ ਹੈ, ਪਤਾ ਨਹੀਂ ਕਾਹਤੋਂ ਬੋਲੀ ਜਾਂਦਾ ਅੱਜ। ਦੱਸ ਤਾਂ ਸਹੀ ਕਾਹਤੋਂ ਬੋਲੀ ਜਾਂਦਾ ਭਾਈ, ਪਤਾ ਨਹੀਂ ਕੀ ਦੇਖਦਾ। ਚਲੋ ਜੀ ਆਪਾਂ ਪੀਂਦੇ ਹਾਂ ਕਾਫੀ ਵਗੈਰਾ ਹਨਾ। ਹੈਲੋ ਹਰਮਨ, ਅੱਜ ਹੈਗਾ ਜੀ ਮੌਸਮ ਨੂੰ ਜਿਹੜਾ ਬਹੁਤ ਠੰਡਾ ਠੰਡਾ, ਅੱਜ ਸਵੇਰ ਦੀ ਨਾ ਧੁੱਪ ਨਹੀਂ ਨਿਕਲੀ ਹਨਾ। ਥੋੜੀ ਜਿਹੀ ਜਿਹੜੀ ਵੀਡੀਓ ਬਲੌਗ ਹੈ ਜੀ ਆਪਾਂ ਕੱਲ ਬਣਾਇਆ ਸੀਗਾ ਅੱਜ, ਬਟ ਸਵੇਰ ਦਾ ਮੈਨੂੰ ਟਾਈਮ ਨਹੀਂ ਲੱਗਿਆ, ਹੁਣ ਟਾਈਮ ਹੋ ਗਿਆ ਢਾਈ ਵੱਜ ਚੁੱਕੇ ਨੇ ਤੇ ਆਪਾਂ ਹੁਣ ਵੀਡੀਓ ਕਰ ਲਈ ਆ ਸ਼ੁਰੂ ਹਨਾ। ਬੱਦਲ ਆ ਜਿਹੜਾ ਬੜਾ ਗਰਜਦਾ, ਲੱਗਦਾ ਨਹੀਂ ਪਰ ਆ ਜਾਊਗਾ। ਤੇ ਜੀ ਆਪਾਂ ਬਣਾਈ ਅੱਜ ਖੀਰ ਬਣਾਈ ਸੀਗੀ, ਵੈਸੇ ਰਿਸ਼ਤੇਦਾਰਾਂ ਨੇ ਆਉਣਾ ਸੀਗਾ, ਰਿਸ਼ਤੇਦਾਰ ਨਹੀਂ ਆਏ ਤੇ ਅਸੀਂ ਆਪ ਹੀ ਖਾਣ ਲੱਗ ਗਏ ਹਨਾ। ਹਰਮਨ ਟੇਸਟੀ ਬਣੀ ਹੈ ਨਾ?
ਰਿਸ਼ਤੇਦਾਰਾਂ ਨੇ ਧੋਖਾ ਕਰਤਾ ਜੀ।
ਕਹਿੰਦੇ ਅਸੀਂ ਆਉਣਾ ਨਹੀਂ, ਧੋਖਾ ਕਾਹਦਾ ਕਰਤਾ, ਖੀਰ ਤੂੰ ਖਾਈ ਜਾਣਾ।
ਆ ਕੀ ਹੈਗਾ?
ਤੇ ਆਪਾਂ ਸਵੇਰੇ ਬਣਾਈ ਸੀਗੀ ਜੀ ਖੀਰ ਤੇ ਆਪਣੇ ਆਉਣਾ ਸੀ ਰਿਸ਼ਤੇਦਾਰਾਂ ਨੇ, ਬਟ ਲੱਗਦਾ ਨਹੀਂ ਵੀ ਉਹ ਆਉਣਗੇ, ਸ਼ਾਇਦ ਹਜੇ ਡਾਵਾਂ ਡੋਲ ਜੇ ਵੀ ਆਉਣਾ ਜਾਂ ਨਹੀਂ ਆਉਣਾ ਹਨਾ। ਹਰਮਨ ਨੂੰ ਮੈਂ ਕਿਹਾ ਤੁਸੀਂ ਖਾ ਲਓ, ਠੰਡੀ ਹੋ ਗਈ ਹਨਾ, ਬਣਾ ਕੇ ਸਵੇਰੇ ਨਾ ਫਰਿੱਜ ਦੇ ਵਿੱਚ ਰੱਖਤੀ ਸੀਗੀ ਤੇ ਠੰਡੀ ਹੋ ਗਈ ਸੀ, ਮੈਂ ਹੁਣ ਦੇਤੀ ਇਹਨਾਂ ਨੂੰ, ਹਰਮਨ ਨੂੰ, ਹਰਮਨ ਦੇ ਡੈਡੀ ਨੂੰ, ਤੇ ਮੈਂ ਲੈ ਲਈ ਆਪ ਖੀਰਾ। ਤੇ ਮੈਂ ਇਹਨਾਂ ਨੂੰ ਇਹ ਹੱਸਦੇ ਸੀਗੇ, ਕਹਿੰਦੇ ਜੇ ਆ ਗਏ ਉਹ ਰਿਸ਼ਤੇਦਾਰ, ਮੈਂ ਕਿਹਾ ਕੋਈ ਗੱਲ ਨਹੀਂ ਉਹਨਾਂ ਲਈ ਆਪਾਂ ਰੱਖਤੀ ਹਨਾ, ਤੇ ਤੁਸੀਂ ਜੇ ਆ ਗਏ ਰਿਸ਼ਤੇਦਾਰ ਉਹਨਾਂ ਲਈ, ਉਹਨਾਂ ਦੇ ਲਈ ਮੈਂ ਰੱਖਤੀ। ਚਲੋ ਜੀ ਹੁਣ ਮੀਂਹ ਤਿਆਰ ਹੋਇਆ ਖੜਾ ਹੈ ਨਾ, ਦੇਖੋ ਬੱਦਲ ਆ ਜਿਹੜਾ ਉਹ ਕਿਵੇਂ ਗਰਜਦਾ ਹੈ ਹਨਾ। ਤੇ ਮੈਂ ਆ ਗਈ ਸੀਗੀ ਬਾਹਰੇ, ਹੁਣ ਅਸੀਂ ਜਾ ਕੇ ਆਉਣਾ ਸੀ ਕਿਤੇ ਮਾਂ ਪੁੱਤਾਂ ਨੇ ਦੋਨਾਂ ਨੇ, ਤੇ ਜੀ ਅਸੀਂ ਜਾ ਕੇ ਆਉਂਦੇ ਹਾਂ। ਸਾਨੂੰ ਇਹ ਹੈ ਵੀ ਕਿਤੇ ਮੀਂਹ ਨਾ ਆ ਜੇ ਹਨਾ, ਉਦੋਂ ਪਹਿਲਾਂ ਪਹਿਲਾਂ ਜਾਈਏ, ਪੰਜ ਦਸ ਕੁ ਮਿੰਟ ਦਾ ਕੰਮ ਆ, ਕਰਕੇ ਘਰੇ ਆ ਜਾਈਏ, ਕਿਉਂਕਿ ਕਈ ਵਾਰ ਮੀਂਹ ਆ ਜਾਂਦਾ ਫਿਰ ਉੱਥੇ ਗਿਆ ਨੂੰ ਟਾਈਮ ਲੱਗ ਜਾਂਦਾ। ਠੀਕ ਆ ਜੀ। ਤੇ ਆਪਾਂ ਸਬਜ਼ੀ ਵਗੈਰਾ ਉਹ ਬਣਾ ਲਈ ਸੀਗੀ ਕੱਦੂ ਦੀ, ਤੇ ਮੈਂ ਉਰੇ ਬਹਿ ਗਈ ਹੁਣ, ਕਿਉਂ ਮੈਂ ਬੈਠ ਗਈ ਸੀ ਜੀ ਪੌੜੀਆਂ ਦੇ ਵਿੱਚ, ਮੈਂ ਹਰਮਨ ਦੀ ਵੇਟ ਕਰਦੀ ਸੀ, ਉਹ ਇੱਧਰ ਨੂੰ ਗਿਆ ਹੋਇਆ ਬਾਹਰੇ। ਮੈਂ ਕਿਹਾ ਚਲੋ ਬਾਹਰੇ ਆ ਜੇ ਨਾ, ਫਿਰ ਅਸੀਂ ਜਾ ਕੇ ਆਈਏ ਦੋਨੇ ਮਾਂ ਪੁੱਤ ਹਨਾ ਜੀ। ਤੇ ਬੱਦਲ ਗਰਜ ਰਿਹਾ ਬਹੁਤ ਜ਼ਿਆਦਾ। ਕੱਲ੍ਹ ਸਾਡੀ ਮਾਂ ਪੁੱਤਾਂ ਦੀ ਹੋ ਗਈ ਸੀ ਥੋੜ੍ਹੀ ਜਿਹੀ ਗੱਲ ਪਿੱਛੇ ਲੜਾਈ ਹਨਾ। ਥੋੜ੍ਹਾ ਜਿਹਾ ਵੀਡੀਓ ਮੈਂ ਕੱਲ੍ਹ ਦੀ ਮਿਕਸ ਕਰੂੰਗੀ ਤੇ ਥੋੜ੍ਹਾ ਜਿਹਾ ਆਪਾਂ ਅੱਜ ਬਣਾਇਆ ਵਲੋਗ, ਕਿਉਂਕਿ ਸਵੇਰ ਦਾ ਬਿਲਕੁਲ ਟਾਈਮ ਨਹੀਂ ਲੱਗਿਆ ਹੈਗਾ। ਬਸ ਮੈਨੂੰ ਇਹ ਸੀ ਵੀ ਆਉਣਾ ਸੀ ਰਿਸ਼ਤੇਦਾਰਾਂ ਨੇ, ਮੈਂ ਕੰਮਾਂ ਕਾਰਾਂ 'ਚ ਬਿਜੀ ਰਹੀ ਹਨਾ, ਮੈਨੂੰ ਇਹ ਸੀ ਵੀ ਜਲਦੀ ਜਲਦੀ ਕੰਮ ਹੋ ਜਾਣਾ ਹਨਾ, ਬਟ ਚਲੋ ਉਹ ਕਹਿੰਦੇ ਹੁਣ ਅਸੀਂ ਸਵੇਰੇ ਆਵਾਂਗੇ, ਚਲੋ ਕੋਈ ਗੱਲ ਨਹੀਂ ਜੀ ਕੱਲ੍ਹ ਨੂੰ ਆ ਜਾਣਗੇ। ਤੇ ਹੁਣ ਆਪਾਂ ਜਾ ਕੇ ਉਹਨੇ ਜਿਹੜੇ ਕੰਮ ਵਗੈਰਾ ਰਹਿੰਦੇ ਨੇ ਜੀ ਉਹ ਕਰਦੇ ਆ। ਚਲੋ ਚੱਲ ਕੇ ਆਉਂਦੇ ਆਪਾਂ, ਆਏ ਜੀ ਅਸੀਂ ਹੈਂ।
ਪੱਖੇ ਕੁੱਟਣਾ।
ਚੱਲ ਚੰਗਾ ਤੁਰ ਪਾ ਜਾ ਭਾਈ।
ਖੜ ਜਾਓ।
ਬਸ ਇਹ ਨਾ ਮੇਰੀ ਚੁੰਨੀ ਦਾ ਹੀ ਹੁੰਦਾ ਵੀ ਇਹਦੀ ਚੁੰਨੀ ਨਾਲ ਹੀ ਉਹ ਕਰਾਂ ਮੈਂ ਹਨਾ।
ਕਿਸੇ ਦਾ ਸੂਟ ਸੀਗਾ, ਜਿਹਨੇ ਸੂਟ ਲੈਤਾ ਉਹ ਸਾਡੇ ਬੱਸ ਅੱਡੇ ਤੇ ਖੜੀ ਆ ਭੈਣ, ਉਹ ਕਹਿੰਦੀ ਮੈਨੂੰ ਉਰੇ ਫੜਾ ਜਾਓ ਵੀ ਮੇਰੀ ਬੱਸ ਲੰਘ ਜੂਗੀ ਨਹੀਂ ਹਨਾ। ਮੈਂ ਤੇ ਹਰਮਨ ਨੂੰ ਸੂਟ ਫੜਾ ਕੇ ਆਉਂਦੇ ਆ ਉਹਨਾਂ ਨੂੰ। ਆ ਜਾ ਹਰਮਨ। ਤੇ ਅਸੀਂ ਜੀ ਆਉਂਦੇ ਆ ਹੁਣ ਘਰੇ, ਦੋ ਮਿੰਟਾਂ ਦੋ ਮਿੰਟ ਦਾ ਹੀ ਕੰਮ ਹਨ। ਖੜੇ ਨੇ ਉਹਨਾਂ ਦੇ ਕਈ ਫੋਨ ਆ ਗਏ, ਪਹਿਲਾਂ ਸਾਨੂੰ ਪਤਾ ਨਹੀਂ ਲੱਗਿਆ ਹੈਗਾ, ਫੋਨ ਸਾਡਾ ਅੰਦਰ ਪਿਆ ਸੀਗਾ ਤਾਂ ਕਰਕੇ। ਤੇ ਚਲੋ ਜੀ ਆਪਾਂ ਚੱਲਦੇ ਹਾਂ ਹੁਣ। ਕੋਈ ਇਹਨੇ ਗੇਟ ਨਹੀਂ ਖੋਲਣਾ। ਲਾਈਟ ਲਾ ਲਈ ਬਾਪੂ,
ਹੈ
ਲੈ ਇਹਦੇ ਵਿੱਚ ਰੱਖ,
ਇਹ ਹੋਰ ਦਿਨ ਹੋਏ ਤਾਂ ਕੰਮ ਨਹੀਂ ਹੁੰਦਾ।
ਗੇਟ ਲਾ ਇੱਕ ਮਿੰਟ। ਬਸ ਆਪਾਂ ਦੋ ਮਿੰਟਾਂ ਦੇ ਕੰਮ ਆ। ਅੱਜ ਸਾਡਾ ਟੋਪਾ ਜੀ, ਸਾਡਾ ਟੋਪਾ ਬਹੁਤ ਵਧੀਆ ਹੋ ਗਿਆ, ਸਾਫ ਸਾਫ ਹੋ ਗਿਆ ਸਾਡਾ ਟੋਪਾ। ਚਲੋ ਜੀ ਉਹਨਾਂ ਦੀ ਤਾਂ ਬੱਸ ਲੰਘ ਗਈ ਵਿਚਾਰਿਆਂ ਦੀ, ਹੁਣ ਕੱਲ ਨੂੰ ਫੜਾਇਆ ਜਾਊਗਾ ਇਹ। ਫੋਨ ਕਰਤਾ ਸੀ ਉਹਨਾਂ ਨੂੰ ਵੀ ਚਲੋ ਕੱਲ ਨੂੰ ਫੜਾਵਾਂਗੇ ਹਨਾ।
ਖੇਤ ਮੂੰਗੀ ਤੋੜਦੇ ਨੇ। ਨਹੀਂ
ਓਏ ਹੋਏ ਮੀਂਹ ਆ ਗਿਆ, ਉਹਨੂੰ ਸਕੂਟਰੀ ਨੂੰ ਕੌਣ ਕਰੂਗਾ ਅੰਦਰ?
ਤੁਸੀਂ
ਆ ਜਾ ਪੁੱਤ, ਦੋ ਮਿੰਟ, ਬਹੁਤ ਸੋਹਣਾ ਮੌਸਮ ਬਾਹਰ।
ਬੋ
ਆ ਜਾਓ, ਆ ਜਾਓ, ਉੱਠ ਕੇ ਜਾਂਦਾ ਫਿਰ ਖੀਰ ਦਾ,
ਆ ਚਲੋ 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 ਕਰੋ ਕਰੋ।
ਫਿਰ ਖੀਰ ਦਾ ਆ ਜਾਓ ਜੀ, ਫਿਰ ਖੀਰ ਦਾ
ਬੋ ਮੰਮੀ ਕਰ ਰਹੇ ਨੇ ਸਕੂਟਰੀ ਅੰਦਰ ਤੇ ਬਾਹਰੇ ਮੀਂਹ ਪੈਂਦਾ ਤੇ ਫਿਰ ਮੈਂ ਕਿਹਾ ਮੈਂ ਨਹੀਂ ਆਉਂਦਾ ਬਾਹਰੇ।
ਤਾਂ ਲੈ ਕੇ ਚਲਾ ਦੋ ਸਾਰਾ ਕੰਮ।
ਡਿਪਟੀ ਵੀ ਸਾਡੇ ਚੱਲਿਆ ਬਾਹਰ ਨੂੰ ਆ ਰਹਿ ਗਿਆ, ਦੇਖਿਓ ਬਸ ਮੁੜੇ ਆਉਣਾ ਜੇ ਇੱਕ ਵਾਰ ਡਿਪਟੀ ਕਹਾਂਗੇ ਡਿਪਟੀ ਆ ਜਾ।
ਚੀਜ਼ ਨੂੰ ਸੰਭਾਲ ਨਹੀਂ ਕਰਦਾ, ਤਾਂ ਹੀ ਮੈਂ ਤਾਂ ਕਹਿੰਦੀ ਹਾਂ ਵੀ ਆਹ ਚੀਜ਼ ਨਹੀਂ ਮੈਂ ਸਾਂਭ ਲਵਾਂ।
ਕਿਆ?
ਇਹਨੂੰ ਵੀ ਅੰਦਰ ਹੀ ਕਰਦੇ ਨੇ, ਮੀਂਹ ਆ ਗਿਆ ਇੱਕ ਲੱਖ। ਪਰ ਆਲੇ ਦੁਆਲੇ ਮੀਂਹ ਬਹੁਤ ਜ਼ਿਆਦਾ ਪੈਂਦਾ ਹਨਾ, ਆਪਣੇ ਤਾਂ ਘੱਟ ਹੀ। ਹਾਏ ਹਾਏ ਮੀਂਹ ਦਾ ਬਸ ਇੰਨਾ ਕੀ ਆਊਗਾ, ਇਦੋਂ ਵੱਧ ਨਹੀਂ ਆਉਂਦਾ ਹੈਗਾ। ਆਲੇ ਦੁਆਲੇ ਬਥੇਰਾ ਪੈ ਰਿਹਾ ਮੀਂਹ, ਸਾਡੇ ਇੰਨਾ ਕੁ ਆ ਕੇ ਚਲੇ ਜਾਣਾ ਨਾ ਵਾਪਸ। ਬਸ ਕੀ ਬੰਦਾ ਕਰੇ ਹਨਾ।